ਕਮੇਟੀ ਵੱਲੋਂ ਨਜਾਇਜ਼ ਜਿਹੜੇ ਕਬਜ਼ੇ ਆ, ਜਿਹੜਾ ਸਮਾਨ ਚੱਕਿਆ ਗਿਆ ਸੀਗਾ, ਕੀ ਕੀ ਪੂਰਾ ਸਮਾਨ ਤੇ ਕਿੱਥੋਂ ਕਿੱਥੋਂ ਸਾਰੇ ਜਿਹੜਾ ਗੇੜਾ ਮਾਰਿਆ ਗਿਆ ਤੁਹਾਡੇ ਵੱਲੋਂ?
ਇਹ ਸਮਾਨ ਆਪਾਂ ਜਿਹੜਾ ਹੈਗਾ, ਬੇਸਿਕਲੀ ਆਪਾਂ ਇਨਕਰੋਚਮੈਂਟ ਹਟਾਉਣ ਲਈ ਅੱਜ ਇਹ ਕਾਰਵਾਈ ਕੀਤੀ ਗਈ ਪੂਰੇ ਸਟਾਫ ਦੇ ਨਾਲ, ਕਿਉਂਕਿ ਧੁੰਦਾਂ ਦਾ ਮੌਸਮ ਹੈਗਾ ਆ ਅਤੇ ਟਰੈਫਿਕ ਦੀ ਜਾਮ ਲੱਗਣ ਕਾਰਨ ਅਤੇ ਕੋਈ ਦੁਰਘਟਨਾ, ਕੋਈ ਘਟਨਾ ਵੀ ਹੋ ਸਕਦੀ ਸੀਗੀ। ਇਸ ਲਈ ਆਪਾਂ ਜਿਹੜੀ ਮੇਨ ਰੋਡ ਕਲੀਅਰ ਕਰਾਈ ਤਾਂ ਕਿ ਕੋਈ ਵੀ ਜਿਹੜੀ ਟਰੈਫਿਕ ਦੀ ਕੋਈ ਸਮੱਸਿਆ ਨਾ ਹੋਵੇ ਅਤੇ ਧੁੰਦ 'ਚ ਜੋ ਵਿਜ਼ੀਬਿਲਟੀ ਘੱਟ ਹੋਈ ਆ, ਉਹਦਾ ਮੱਦੇਨਜ਼ਰ ਇਹ ਕਾਰਵਾਈ ਕੀਤੀ ਗਈ ਹੈ।
ਠੀਕ ਹੈ ਸਰ। ਤੇ ਸਰ, ਇੱਕ ਜੇਜੋਂ ਰੋਡ ਛੱਡ ਦਿੱਤਾ ਗਿਆ ਤੇ ਫਗਵਾੜਾ ਰੋਡ, ਸਿਰਫ ਹੁਸ਼ਿਆਰਪੁਰ ਰੋਡ ਹੀ ਦੇਖਿਆ ਗਿਆ।
ਇਹ ਐਕਚੁਅਲੀ ਆਪਾਂ ਇਹ ਰੈਗੂਲਰ ਸਾਡੀ ਵਿਜ਼ਿਟ ਹੋਇਆ ਕਰੇਗੀ, ਸਰਪ੍ਰਾਈਜ਼ ਵਿਜ਼ਿਟ ਹੋਇਆ ਕਰੇਗੀ। ਅੱਜ ਕੁਦਰਤੀ ਆਪ ਸਾਡੀ ਟਰਾਲੀ ਜਿਹੜੀ ਸੀਗੀ, ਉਹ ਪੂਰੇ ਸਮਾਨ ਨਾਲ ਜੋ ਵੀ ਆ ਉਹਨਾਂ ਥੋੜ੍ਹਾ ਭਰ ਗਈ ਸੀਗੀ ਅਤੇ ਇਸ ਕਰਕੇ ਸਾਨੂੰ ਦਫ਼ਤਰ ਵਾਪਸ ਆਉਣਾ ਪਿਆ, ਬਟ ਇਹ ਸਰਪ੍ਰਾਈਜ਼ ਵਿਜ਼ਿਟ ਹੋਇਆ ਕਰੇਗੀ, ਕਿਸੇ ਵੀ ਰੋਡ 'ਤੇ ਆਪਾਂ ਜਾ ਸਕਦੇ ਹਾਂ, ਕਿਉਂਕਿ ਧੁੰਦਾਂ ਕਾਰਨ ਅਤੇ ਟਰੈਫਿਕ ਦੀ ਸਮੱਸਿਆ ਕਾਰਨ ਸਾਨੂੰ ਇਹ ਕਾਰਵਾਈ ਵਾਰ-ਵਾਰ ਕਰਨੀ ਪਵੇਗੀ।